ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ-ਕੁੱਟ ਕੇ ਸੀਨੇ ਲਾਉਂਦੀ ਸੀ। ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ-ਕੁੱਟ ਕੇ ਸੀਨੇ ਲਾਉਂਦੀ ਸੀ। ਮੈਂ ਤੁਰ ਜਾਣਾ ਪਰਦੇਸੀ ਹਾਏ, ਮੈਂ ਤੁਰ ਜਾਣਾ ਪਰਦੇਸੀ, ਦੋਵੇਂ ਹੱਥ ਰੱਖ ਦੇ ਮਾਂ ਸਿਰ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਵਿੱਚ ਗਲੀਆਂ ਖੇਡਦਾ ਹੁੰਦਾ ਸੀ, ਤੂੰ ਵਾਜਾਂ ਮਾਰੀ ਬੁਲਾਉਂਦੀ ਸੀ। ਵਿੱਚ ਗਲੀਆਂ ਖੇਡਦਾ ਹੁੰਦਾ ਸੀ, ਤੂੰ ਵਾਜਾਂ ਮਾਰੀ ਬੁਲਾਉਂਦੀ ਸੀ। ਆ ਜਾ ਰੋਟੀ ਖਾ ਲਾ ਤੂੰ ਪੁੱਤਰਾ, ਬਾਂਹ ਫੜ ਕੇ ਘਰੇ ਲਿਆਉਂਦੀ ਸੀ। ਆ ਜਾ ਰੋਟੀ ਖਾ ਲਾ ਤੂੰ ਪੁੱਤਰਾ, ਬਾਂਹ ਫੜ ਕੇ ਘਰੇ ਲਿਆਉਂਦੀ ਸੀ। ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ, ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ ਜੋ ਲਾਡ ਲਡਾਏ ਨਾਲ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਰੱਬ ਅੱਗੇ ਅਰਦਾਸ ਕਰਾਂ, ਮੈਂ ਰੱਬ ਅੱਗੇ ਅਰਦਾਸ ਕਰਾਂ, ਖੋਵੀਂ ਨਾ ਬੱਚਿਆਂ ਦੀਆਂ ਮਾਵਾਂ। ਮਾਵਾਂ ਨਾਲ ਦੁਨੀਆ ਵਸਦੀ ਏ, ਲੱਗਣ ਨਾ ਤੱਤੀਆਂ ਹਵਾਵਾਂ। ਹਾਏ ਮਾਵਾਂ ਨਾਲ ਦੁਨੀਆ ਵਸਦੀ ਏ, ਲੱਗਣ ਨਾ ਤੱਤੀਆਂ ਹਵਾਵਾਂ। ਤੈਨੂੰ ਨਾਲ ਕੈਨੇਡਾ ਲੈ ਜਾਣਾ, ਤੈਨੂੰ ਨਾਲ ਕੈਨੇਡਾ ਲੈ ਜਾਣਾ, ਵਾਅਦਾ ਕਰਦਾ ਮਾਂ ਮੁੜਦੇ ਗੇੜੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਹੋ ਚੱਲਿਆ ਸਮਾਂ ਫਲਾਈਟ ਦਾ, ਹੋ ਚੱਲਿਆ ਸਮਾਂ ਫਲਾਈਟ ਦਾ, ਮਾਂ ਮੈਨੂੰ ਆਗਿਆ ਦੇ ਮੈਂ ਤੁਰ ਜਾਵਾਂ। ਮੁੜ ਇਸ ਏਅਰਪੋਰਟ 'ਤੇ ਤੈਨੂੰ ਘੁੱਟ ਗਲ ਨਾਲ ਮੈਂ ਲਾਵਾਂ।
ਮੁੜ ਇਸ ਏਅਰਪੋਰਟ ਤੇ ਤੈਨੂੰ ਘੁੱਟ ਗਲ ਦੇ ਨਾਲ ਮੈਂ ਲਾਵਾਂ। ਸਾਰੇ ਹੀ ਪੂਰੇ ਕਰ ਦੂੰਗਾ, ਹਾਏ ਸਾਰੇ ਹੀ ਪੂਰੇ ਕਰ ਦੂੰਗਾ ਅਧੂਰੇ ਜੇ ਅਰਮਾਨ ਤੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮਾਂ ਲੱਡੂ ਸਗਰਾਣੇ ਵਾਲੇ ਨੂੰ ਮੈਂ ਜਾਨੋਂ ਵੱਧ ਪਿਆਰ ਕਰਾਂ, ਜਿਹਨੇ ਇੰਨੇ ਜੋਗਾ ਕਰਤਾ ਏ ਮੈਂ ਬਾਪੂ ਦਾ ਸਤਿਕਾਰ ਕਰਾਂ। ਜਿਹਨੇ ਇੰਨੇ ਜੋਗਾ ਕਰਤਾ ਏ ਮੈਂ ਬਾਪੂ ਦਾ ਸਤਿਕਾਰ ਕਰਾਂ। ਭੈਣਾਂ ਦੀ ਰੱਖੜੀ ਮਿਲਦੀ ਰਹੇ, ਭੈਣਾਂ ਦੀ ਰੱਖੜੀ ਮਿਲਦੀ ਰਹੇ, ਰਹਿਣ ਇਹਨਾਂ ਦੇ ਵਸਦੇ ਖੇੜੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ। ਜਦ ਤੱਕ ਨੇ ਸਾਹ ਵਿੱਚ ਸਾਹ ਮੇਰੇ।